गंदगी में बाल बच्चा बोलता है, मैं खुद बीमार हूँ।
ये गंदगी से रोटी नहीं खाया जाता है।
ਤੋ ਬਹੂ ਵਿਆਹ ਕੇ ਲਿਆਈਏ ਨਾ, ਕਹਿੰਦੇ ਮਹੱਲਾ ਨਹੀਂ ਚੰਗਾ, ਰੁੱਸ ਕੇ ਚੱਲੀਆਂ ਜਾਂਦੀਆਂ।
ਸੀਵਰਾਂ ਦਾ ਪਾਣੀ ਵੀ ਇੱਥੇ ਖੜਾ ਹੋ ਜਾਂਦਾ, ਗਲੀ ਵੀ ਇੰਨੇ ਸਾਲ ਹੋ ਗਏ, ਹਾਲੇ ਤੱਕ ਨਹੀਂ ਬਣੀ ਹੈਗੀ।
ਹੱਥ ਜੋੜ ਕੇ ਬੇਨਤੀ ਕਰਕੇ ਸਾਡੀਆਂ ਵੋਟਾਂ ਲੈਂਦੇ ਨੇ।
ਤੇ ਹੁਣ ਹੱਥ ਜੋੜ ਕੇ ਬੇਨਤੀ ਹੈ ਵੀ ਸਾਡੇ ਜਿੰਦੇ ਜਿੰਦੇ ਇੱਥੇ ਕੁਛ ਅਸੀਂ ਵੇਖ ਲਈਏ ਤਾਂ ਬਹੁਤ ਚੰਗੀ ਗੱਲ ਹੈ।
ਚਲੇ ਜਾਂਦੇ ਆ ਵਾਪਸ ਦੇਖ ਦੇਖ ਕੇ।
ਵੀ ਉਹਨਾਂ ਨੂੰ ਤੁਸੀਂ ਵੋਟਾਂ ਨਹੀਂ ਪਾਈਆਂ ਆ ਕਿਉਂ? ਕੱਲ ਵੀ ਸਾਡੇ ਸੀਵਰੇਜ ਬਲੌਕ ਸੀ, ਅੱਜ ਵੀ ਇੱਦਾਂ ਸੀਵਰੇਜ ਬਲੌਕ ਆ।
ਬਹੁਤ ਹੀ ਦਰਦਨਾਕ ਹਾਲਾਤ ਬਣੇ ਹੋਏ।
ਕਿਸੇ ਨੇ ਸਰਕਾਰ ਨੇ ਕੀਤੀ, ਨਾ ਇੱਥੇ ਦੇ ਐਮਸੀਆਂ ਨੇ ਕੀਤੀ ਹੈ।
कोई सुनवाई नहीं हो रहा है।
50 ਸਾਲ ਹੋ ਗਏ, 50 ਸਾਲਾਂ 'ਚ ਸਾਡੀ ਉਹ ਗਲੀ ਨਹੀਂ ਬਣੀ।
8 दिन से रोटी नहीं खा रहे।
यही सब हो रहा है, बच्चे बुतरू खेल नहीं पा रहा है, 2 महीने से हुआ है।
हम लोग विनती करते रहे कि थोड़ा सरिया भी डाल करके कर दो कि हम लोग को चलने का रास्ता भी मिले पानी से।
ਹੁਸ਼ਿਆਰਪੁਰ ਨਗਰ ਨਿਗਮ ਵਾਰਡ ਨੰਬਰ 13 ਦੇ ਲੋਕ ਇਹਨਾਂ ਦਿਨਾਂ ਦੇ ਵਿੱਚ ਬੜੀ ਜਿਹੜੀ ਹੈ ਜ਼ਿੰਦਗੀ ਔਖੀ ਜੀ ਰਹੇ ਆ, ਔਖੀ ਜ਼ਿੰਦਗੀ ਕੱਟ ਰਹੇ ਆ। ਕਾਰਨ ਕੀ ਹੈ? ਇੱਕ ਤਾਂ ਕੜਾਕੇ ਦੀ ਸਰਦੀ ਜਿਹੜੀ ਹੈ ਪੈ ਰਹੀ ਹੈ ਪੰਜਾਬ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ। ਦੂਜਾ ਕੀ ਹੈ, ਗਲੀਆਂ ਦੇ ਵਿੱਚ ਪਾਣੀ ਖੜਾ ਹੋ ਗਿਆ, ਉਹ ਵੀ ਗੰਦਾ ਸੀਵਰੇਜ ਦਾ। ਆਹ ਛੋਟੇ ਛੋਟੇ ਬਚਪਨ ਵੀ ਦੇਖ ਲਓ, ਇਹ ਨਿਆਣੇ ਦੇਖ ਲਓ ਤੇ ਇਹ ਬਜ਼ੁਰਗਾਂ ਨੂੰ ਤੁਸੀਂ ਦੇਖ ਲਓ ਤੇ ਆਹ ਚਿਹਰੇ ਦੇਖ ਲਓ, ਕਿੰਨਾ ਦਰਦ ਹੈ ਇਹਨਾਂ ਦੇ ਸੀਨੇ ਦੇ ਵਿੱਚ। ਹੁਣ ਸਾਰਾ ਉਬਾਲ ਨਿਕਲ ਕੇ ਬਾਹਰ ਆਏਗਾ, ਤੁਹਾਨੂੰ ਦੱਸਣਗੇ ਕਿੰਨੇ ਦਿਨ ਤੋਂ ਇਹ ਜਿਹੜੀ ਹੈ ਨਰਕ ਭਰੀ ਜ਼ਿੰਦਗੀ ਜਿਹੜੀ ਹੈ ਉਹ ਜੀ ਰਹੇ ਆ, ਕਿਉਂਕਿ ਆ ਸਾਰਾ ਗਲੀ ਜਿਹੜਾ, ਇੱਕ ਤਾਂ ਗਲੀ ਕੱਚਾ ਆ, ਦੂਜਾ ਗਲੀ 'ਚ ਸੀਵਰੇਜ ਦਾ ਪਾਣੀ ਖੜਾ ਆ, ਤੀਜਾ ਛੋਟੇ ਛੋਟੇ ਨਿਆਣੇ ਜਿਹੜੇ ਆ ਉਹ ਜਦ ਖੇਡਣ ਵਾਸਤੇ ਘਰੋਂ ਬਾਹਰ ਨਿਕਲਦੇ ਆ, ਚਿੱਕੜ 'ਚ ਲਿਬੜ ਕੇ ਮੁੜ ਕੇ ਘਰ ਜਾਂਦੇ ਆ। ਆਹ ਛੋਟੇ ਚਿਹਰੇ ਇੱਕ ਵਾਰੀ ਜ਼ਰੂਰ ਦਿਖਾ ਦਿਓ। ਆਹ ਛੋਟੇ ਚਿਹਰੇ ਦੇਖ ਲਓ, ਛੋਟੇ ਛੋਟੇ ਬੱਚਿਆਂ ਦੇ ਪੈਰਾਂ 'ਚ ਚੱਪਲ ਦੇਖ ਲਓ ਤੇ ਬੱਚੇ ਦੇ ਹਜੇ ਵੀ ਤੁਸੀਂ ਹਾਲਾਤ ਦੇਖ ਲਓ ਕਿ ਬੱਚੇ ਖੇਡਣ ਵਾਸਤੇ ਜੇ ਘਰੋਂ ਨਿਕਲਣ ਤੇ ਜਾਣ ਕਿਤੇ, ਦੂਜੇ ਪਾਸੇ ਕੀ ਹੈ, ਮਜਬੂਰਨ ਕੂੜੇ ਦਾ ਜਿਹੜਾ ਡੰਪ ਹੈ ਉਹ ਵੀ ਇੱਕ ਇੱਥੇ ਬਣ ਰਿਹਾ। ਗੱਲ ਕਰਦੇ ਆ। ਭੈਣ ਜੀ, ਕੀ ਨਾਮ ਹੈ ਜੀ ਆਪਣਾ?
ਸਾਡਾ ਰਜੀਆ ਨਾਂ ਹੈਗਾ।
ਰਜੀਆ, ਕਿਹੜੇ ਨੰਬਰ ਵਾਰਡ 'ਚ ਰਹਿੰਦੇ ਤੁਸੀਂ?
ਅਸੀਂ 13 ਨੰਬਰ ਵਾਰਡ 'ਚ।
ਦੱਸੋ ਕੀ ਦਿੱਕਤਾਂ ਹੋ ਰਹੀਆਂ ਮੈਮ?
ਦਿੱਕਤਾਂ ਕੀ ਹੈਗੇ, ਇੰਨੇ ਸਾਲ ਹੋ ਗਏ ਸਾਡੀ ਗਲੀ ਨਹੀਂ ਬਣੀ। ਸਾਡੇ ਇੱਥੇ ਮੇਲਾ ਬੜਾ ਭਾਰੀ ਹੁੰਦਾ ਹੈਗਾ, ਇੰਨੇ ਐਮਸੀ ਆਏ ਗਏ।
ਮੇਲਾ, ਮੈਂ ਰੋਕਦਾ ਰਜੀਆ ਮੈਮ ਤੁਹਾਨੂੰ। ਮੇਲਾ ਇੱਥੇ ਦੋ ਮੇਲੇ ਜਿਹੜੇ ਆ ਬਹੁਤ ਵੱਡੇ ਮੇਲੇ ਲੱਗਦੇ ਆ। ਇੱਕ ਮੇਲਾ 26 ਜਨਵਰੀ ਨੂੰ ਸਾਧੂ ਸਾਹਿਬ ਬਲੀ ਜੀ ਦੀ ਜਿਹੜੀ ਜਗ੍ਹਾ ਆ, ਇੱਥੇ 26 ਜਨਵਰੀ ਨੂੰ ਬਹੁਤ ਵੱਡਾ ਮੇਲਾ ਲੱਗਦਾ।
ਸਾਧੂ ਸ਼ਾਹ। ਹਾਂਜੀ।
ਇੱਕ ਮੇਲਾ 21 22 ਫਰਵਰੀ ਦਾ ਜੀ, 21 22 ਫਰਵਰੀ ਦਾ ਮੇਲਾ ਵੀ ਇਸੇ ਗਲੀ ਦੇ ਵਿੱਚ ਬਾਬਾ ਰਾਮਦੇਵ ਜੀ ਦਾ ਜਗ੍ਹਾ ਆ ਉਹਨਾਂ ਦੀ, ਤੇ ਉਹ ਵੀ ਮੇਲਾ ਬਹੁਤ ਵੱਡਾ ਲੱਗਦਾ ਜੀ।
ਹਾਂਜੀ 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 ਹਾਂਜੀ।
ਰਜੀਆ ਜੀ, ਕੰਟੀਨਿਊ ਰੱਖੋ, ਤੁਸੀਂ ਕੀ ਕਹਿ ਰਹੇ ਸੀਗੇ?
ਮੇਲਾ ਸਾਡਾ ਲੱਗਦਾ ਹੈਗਾ, ਇੱਥੇ ਨਾਲੀਆਂ ਨੂਲੀਆਂ ਕੁਛ ਵੀ ਨਹੀਂ ਬਣੀਆਂ, ਗਲੀਆਂ ਸਾਡੀਆਂ ਸੁਵਿਧਾ ਹੈ ਬਿਲਕੁਲ ਹੀ ਨਹੀਂ ਹੈਗੀ ਸਾਨੂੰ। ਸੀਵਰਾਂ ਦਾ ਪਾਣੀ ਵੀ ਇੱਥੇ ਖੜਾ ਹੋ ਜਾਂਦਾ, ਗਲੀ ਵੀ ਇੰਨੇ ਸਾਲ ਹੋ ਗਏ ਹਾਲੇ ਤੱਕ ਨਹੀਂ ਬਣੀ ਹੈਗੀ। ਤੇ ਅਸੀਂ ਇਹੀ ਚਾਹੁੰਦੇ ਹਾਂ ਸਾਡੀਆਂ ਗਲੀਆਂ ਬਣ ਜਾਣ। MC ਕੋਈ ਵੀ ਖੜਾ ਹੈਗਾ ਇਸ ਟਾਈਮ, ਸਾਡੀਆਂ ਗਲੀਆਂ ਬਣਾਓ, ਸਾਡਾ ਮੇਲਾ ਤਰੀਕੇ ਨਾਲ ਹੋਵੇ ਬਸ, ਵਧੀਆ ਹੋਵੇ।
ਮੇਲਾ ਵਧੀਆ ਹੋਵੇ। ਭੈਣ ਜੀ ਅੱਗੇ ਆ ਜਾਓ। ਕੀ ਨਾਮ ਭੈਣ ਜੀ ਆਪਣਾ?
ਮਿੰਦਰੋ ਨਾਮ ਹੈਗਾ।
ਮਿੰਦਰੂ ਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਰਹਿੰਦੇ ਕਿੱਥੇ ਪਹਿਲਾਂ ਇਹ ਦੱਸੋ, ਰਹਿੰਦੇ ਕਿੱਥੇ ਹੋ?
ਇਹੀ ਅਸੀਂ 13 ਨੰਬਰ ਵਾਰਡ 'ਚ ਹਾਂ।
13 ਨੰਬਰ ਵਾਰਡ 'ਚ, ਠੀਕ ਹੈ।
ਹਾਂਜੀ।
ਕਿੰਨੇ ਚਿਰ ਤੋਂ ਰਹਿ ਰਹੇ ਹੋ ਤੁਸੀਂ?
ਸਾਨੂੰ ਤਾਂ ਬਹੁਤ ਚਿਰ ਹੋ ਗਿਆ ਰਹਿੰਦਿਆਂ ਨੂੰ।
ਵੋਟ ਪਾਉਂਦੇ ਹੋ ਤੁਸੀਂ?
ਵੋਟਾਂ ਪਾਉਂਦੇ ਆ, ਹੱਥ ਜੋੜ ਕੇ ਬੇਨਤੀ ਕਰਕੇ ਸਾਡੀਆਂ ਵੋਟਾਂ ਲੈਂਦੇ ਨੇ। ਜਦੋਂ ਅਸੀਂ ਸੜਕ ਦਾ ਕਹਿੰਦੇ, ਗਲੀਆਂ ਦਾ ਕਹਿੰਦੇ, ਸੀਵਰਾਂ ਦਾ ਕਹਿੰਦੇ, ਤੇ ਸਾਨੂੰ ਕੋਈ ਇੱਥੇ ਸਹੂਲਤਾਂ ਨਹੀਂ ਮਿਲਦੀ ਪਈ ਹੈਗੀ। ਤੇ ਸਾਨੂੰ ਸਹੂਲਤਾਂ ਚਾਹੀਦੀ। ਸਾਡੇ ਇੱਥੇ ਮੇਲਾ ਆਉਂਦਾ ਤੇ ਲੋਕੀ ਚਿੱਕੜ ਚੋਂ ਲੰਘ ਕੇ ਉੱਪਰ ਪੈਰ ਕਰਕੇ ਇਦਾਂ ਟੱਪਦੇ ਹੈਗੇ, ਤੇ ਸਾਨੂੰ ਸਹੂਲਤਾਂ ਚਾਹੀਦੀ ਹੈਗੀ ਇਸ ਗਲੀ ਦਾ।
ਸਹੂਲਤਾਂ ਚਾਹੀਦੀਆਂ।
ਹਾਂਜੀ।
ਚੰਦਰ ਮੋਹਨ ਹੈ ਜੀ ਮੇਰਾ ਨਾਮ, ਇਸੇ ਗਲੀ ਦੇ ਵਿੱਚ ਰਹਿਣ ਵਾਲਾ ਆ। 35-40 ਸਾਲ ਹੋ ਗਏ ਮੈਨੂੰ ਇੱਥੇ ਰਹਿੰਦੇ ਨੂੰ ਤੇ ਅਜੇ ਤੱਕ ਇੱਥੇ ਨਹਾ ਧੋ ਕੇ ਆ ਜਾਂਦੇ ਆ, ਵੋਟਾਂ ਲੈ ਜਾਂਦੇ ਆ, ਬਾਅਦ ਚ ਸਾਨੂੰ ਨਜ਼ਰ ਨਹੀਂ ਆਉਂਦੇ ਆ। ਪਾਣੀ ਜਦੋਂ ਇੱਥੇ ਆਉਂਦਾ ਆ ਤੇ ਗੋਡੇ ਗੋਡੇ ਚੜ ਜਾਂਦਾ ਆ ਗਲੀ ਦੇ ਵਿੱਚ, ਉਹ ਸਾਨੂੰ ਪਤਾ ਆ। ਤੇ ਹੁਣ ਹੱਥ ਜੋੜ ਕੇ ਬੇਨਤੀ ਆ ਵੀ ਸਾਡੇ ਜਿੰਦੇ ਜਿੰਦੇ ਇੱਥੇ ਕੁਛ ਅਸੀਂ ਵੇਖ ਲਈਏ ਤਾਂ ਬਹੁਤ ਚੰਗੀ ਗੱਲ ਹੈ।
ਜਿਉਂਦੇ ਜੀ ਆਸ ਛੱਡ ਚੁੱਕੇ ਆ ਕਿ ਪਤਾ ਨਹੀਂ ਕਦੋਂ ਸੜਕ ਬਣਨੀ ਹੈ। ਇੱਕ ਵੱਡੀ ਗੱਲ ਜਿਹੜੇ ਚੰਦਰ ਮੋਹਨ ਜੀ ਕਹਿ ਰਹੇ ਕਿ ਜਿਉਂਦੇ ਜੀ ਜੇ ਸੜਕ ਆਪਾਂ ਦੇਖ ਲਈਏ ਤਾਂ ਸ਼ਾਇਦ ਜ਼ਿੰਦਗੀ ਵਧੀਆ ਹੋ ਜਾਵੇ।
ਇਹ ਗਲੀ ਮਹੱਲਾ ਦੇਖ ਕੇ ਸਾਡੀਆਂ ਕੁੜੀਆਂ ਦੇ ਰਿਸ਼ਤੇ ਟੁੱਟਦੇ ਆ ਵੀ ਪਰਿਵਾਰ ਕਿੱਦਾਂ ਦਾ, ਗਲੀ ਮਹੱਲਾ ਕਿੱਦਾਂ ਦਾ ਆ। ਚਲੇ ਜਾਂਦੇ ਆ ਵਾਪਸ ਦੇਖ ਦੇਖ ਕੇ ਵੀ ਹਾਂ, ਮਹੱਲਾ ਨਹੀਂ ਠੀਕ ਹੈਗਾ। ਤੇ ਬੜੀ ਮੇਰੀ ਹੱਥ ਜੋੜ ਕੇ ਬੇਨਤੀ ਹੈ, ਗਲੀ ਬਣੇ। ਜਿਹੜੀ ਮਿਹਨਤ ਕਰਦੇ ਗਰੀਬ ਆਦਮੀ, ਬਸ ਉਹ ਸੋਚਾਂ ਸੋਚਾਂ ਵਿੱਚ ਉਹਨਾਂ ਦੀਆਂ ਰਾਤਾਂ ਦੇ ਨਾਲ ਬੀਤਦੀਆਂ ਪਈਆਂ ਨੇ। ਤੇ ਸਾਡਾ ਕੁਝ ਬਣਨਾ ਚਾਹੀਦਾ। ਅੱਜ 40-45 ਸਾਲ ਹੋ ਗਏ ਇੱਥੇ ਰਹਿੰਦੇ ਹਨ ਸਾਨੂੰ। ਸਾਡੇ ਰਹੀਮਪੁਰ ਦੀਆਂ ਵੋਟਾਂ ਬਣੀਆਂ ਹੋਈਆਂ, ਉਹ ਵੀ ਕੱਟ ਕੇ ਹੁਣ ਇੱਧਰ ਨਵੀਆਂ ਬਣ ਗਈਆਂ। ਕਈਆਂ ਦੇ ਰਾਸ਼ਨ ਕਾਰਡ ਨਹੀਂ ਹੈਗੇ, ਉਹ ਵੀ ਕੱਟ ਦਿੱਤੇ ਸਾਡੇ। 30-35 ਰਾਸ਼ਨ ਕਾਰਡ ਕੱਟ ਦਿੱਤੇ ਸਾਡੇ ਇੱਥੇ ਮਹੱਲੇ ਦੇ। ਤੇ ਅਸੀਂ ਕਿੱਥੇ ਜਾਈਏ ਹੁਣ? ਇਹ ਸਾਡੇ ਬਾਰੇ 'ਚ ਕੁਝ ਸੋਚੋ ਬੇਟਾ। ਜੇ ਆਂਦੇ ਹੋ ਤਾਂ ਕੁਝ ਕਰਕੇ ਜਾਈਓ, ਜੇ ਨਹੀਂ ਕੁਝ ਕਰਨਾ ਫਿਰ ਫਾਇਦਾ ਨਹੀਂ ਹੈਗਾ ਆਉਣ ਦਾ। ਮਿਹਰਬਾਨੀ।
ਮੇਰਾ ਨਾਮ ਸੁਨੀਲ ਕੁਮਾਰ ਹੈ ਜੀ, ਵਾਰਡ ਨੰਬਰ 13 'ਚ ਰਹਿਣ ਵਾਲਾ ਮੈਂ।
ਹਾਂ,
ਤੇ ਇੱਥੇ ਆ ਦੇਖੋ ਸਾਡੀ ਸੜਕ, ਇੱਥੇ ਕਿੰਨੇ MC ਬਣ ਕੇ ਗਏ ਆ, ਕਿੰਨੇ ਮੇਅਰ ਸਾਹਿਬ ਬਣ ਗਏ ਆ। ਤੇ ਜਦੋਂ ਨਵੀਨ MC ਦੇ ਫਾਦਰ ਸਾਹਿਬ ਸੀ ਗੰਗਾ ਪ੍ਰਸਾਦ, ਉਦੋਂ ਤੋਂ ਇੱਕ ਟਾਈਮ ਦੀ ਸੜਕ ਬਣੀ ਆ ਇੱਟਾਂ ਦੀ ਉਹ ਵੀ। ਤੇ ਹੁਣ ਛਿੰਦਾ ਸਾਹਿਬ ਸੀਗੇ MC, ਹੁਣ ਮੇਅਰ ਸਾਹਿਬ ਹੋ ਗਏ ਆ। ਤੇ ਕਈ ਵਾਰੀ ਕੰਪਲੇਂਟਾਂ ਕੀਤੀਆਂ, ਕੋਈ ਸਾਡਾ ਵਿਕਾਸ ਨਹੀਂ। ਹੁਣ ਸਾਡੇ 4 ਸਾਲ ਹੋ ਗਏ ਪਿੰਕੀ ਸਾਹਿਬ MC ਆ, ਵੀ 4 ਸਾਲ ਦੇ ਵਿੱਚ ਇੱਕ ਵਾਰੀ ਵੀ ਨਹੀਂ ਆਏ। ਹੋਰ ਵਾਰਡ ਦੇ MC ਸਾਹਿਬ ਸਾਡੇ ਕਰਾ ਰਹੇ, ਨਵੀਨ ਭਾਈ ਹੁਣੀ, ਹੋਰ ਜਿੱਦਾਂ ਇੱਕ ਦੋ MC ਹੋਰ ਸਾਡੇ ਵਿਕਾਸ ਕਰਾ ਰਹੇ ਆ। ਹੁਣ ਮੇਲੇ ਦਾ ਟਾਈਮ ਆ, ਅਸੀਂ ਕੁਝ ਦਿਨ ਪਹਿਲਾਂ ਪਿੰਕੀ ਕੋਲ ਗਏ ਸੀ ਵੀ ਮੇਲਾ ਆ ਰਿਹਾ, ਸਾਨੂੰ ਕੋਈ ਕਰਮਚਾਰੀ ਦਿਓ, ਝਾੜੂ ਵਾਲਾ ਜਾਂ ਕਚਰੇ ਵਾਲਾ। ਉਹ ਕਹਿੰਦੀ ਸਾਨੂੰ ਪਿੱਛੋਂ ਮਿਲਦਾ ਨਹੀਂ ਪਿਆ, ਜਾਣੀ ਕੋਈ ਇੱਕ ਵਾਰੀ ਵੀ ਨਹੀਂ ਹੈ ਸਾਡੀ ਗਲੀ 'ਚ ਵੀ ਕਿਉਂ MC ਨਹੀਂ ਹੈਗੇ ਸਾਡੇ, ਵੀ ਉਹਨਾਂ ਨੂੰ ਅਸੀਂ ਵੋਟਾਂ ਨਹੀਂ ਪਾਈਆਂ ਆ, ਹੋਰ ਵਾਰਡਾਂ ਦੇ ਕੰਮ ਕਰਾ ਰਹੇ, ਕਿਉਂਕਿ ਸਾਡੀ ਗਲੀ ਕਿਉਂ ਨਹੀਂ ਬਣਦੀ ਵੀ ਅਸੀਂ ਵੋਟਾਂ ਨਹੀਂ ਪਾ ਰਹੇ, ਨਾਲ ਨਹੀਂ ਖੜਦੇ ਆ। ਆਹ ਦੇਖੋ ਚਿੱਕੜ ਕਿੰਨਾ, ਸਾਡੇ ਬੱਚਿਆਂ ਨੂੰ ਸਾਨੂੰ ਦਿੱਕਤ ਆ ਰਹੀ ਆ। ਹੁਣ ਮੇਲੇ ਦਾ ਟਾਈਮ ਸਮਾਂ ਚੱਲ ਰਿਹਾ, ਮੇਅਰ ਸਾਹਿਬ ਨੂੰ ਵੀ ਕਿਹਾ, MC ਨੂੰ ਵੀ ਕਿਹਾ ਆ, ਕਿਉਂ ਕੱਲ ਵੀ ਸਾਡੇ ਸੀਵਰੇਜ ਬਲੌਕ ਸੀ, ਅੱਜ ਵੀ ਇੱਦਾਂ ਸੀਵਰੇਜ ਬਲੌਕ ਆ, ਕੋਈ ਹੈ ਹੀ ਨਹੀਂ, ਸਾਡਾ ਵਿਕਾਸ ਹੀ ਨਹੀਂ ਆ। ਵੀ ਇਸ ਤੋਂ ਜੇ ਸਾਡਾ ਕੋਈ ਕੁਝ ਕੀਤਾ ਜਾਵੇ, ਨਹੀਂ ਅਸੀਂ ਧਰਨਾ ਲਾਵਾਂਗੇ, ਚੱਕਾ ਜਾਮ ਕਰਾਵਾਂਗੇ। ਮੇਅਰ ਸਾਹਿਬ ਨੂੰ ਐਪਲੀਕੇਸ਼ਨ ਦਿੱਤੀਆਂ ਲਿਖ ਕੇ, ਸਾਡਾ ਕੁਝ ਨਹੀਂ ਹੱਲ ਕਰ ਰਹੇ ਆ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਮੇਲੇ ਤੋਂ ਪਹਿਲਾਂ ਪਹਿਲਾਂ ਸਾਡਾ ਕੋਈ ਵਿਕਾਸ ਕਰਾਵੇ।
ਜੇ ਗੱਲ ਕਰੀਏ, ਇੱਥੇ ਭੈਣਾਂ ਵੀ ਖੜੀਆਂ ਨੇ। ਕੀ ਨਾਮ ਹੈ ਜੀ ਮੈਮ ਆਪਣਾ?
ਰਾਣੀ।
ਰਾਣੀ ਮੈਮ, ਕੀ ਕੀ ਦਿੱਕਤਾਂ ਜਿਹੜਾ ਸਾਹਮਣਾ ਕਰਨਾ ਪਿਆ? ਕਿੱਦਾਂ ਕਹਿ ਰਹੇ ਸੀਗੇ ਤਿਆਰ ਹੋ ਕੇ ਨਿਕਲਦੇ ਆ, ਕੱਪੜੇ ਗੰਦੇ ਹੋ ਜਾਂਦੇ, ਕੀ ਚੱਕਰ ਕੀ?
ਸਾਡੇ ਤਾਂ ਬਸ ਤਾਂ ਹੋਰ ਵਿਆਹ ਸ਼ਾਦੀਆਂ 'ਚ ਬੱਚੇ ਖਰਚੇ ਕਰਦੇ ਆ, ਪਾਰਲਰਾਂ 'ਚ ਜਾ ਕੇ ਕੁੜੀਆਂ ਤਿਆਰ ਹੁੰਦੀਆਂ ਤੇ ਬਾਹਰ ਨਿਕਲਦੀਆਂ ਲਹਿੰਗੇ ਉਹਨਾਂ ਦੇ ਖਰਾਬ ਹੋ ਜਾਂਦੇ, ਵੱਖੋ ਪਕੜਾਈ ਚਲੀ ਗਈ।
ਪ੍ਰਾਹੁਣੇ ਵੀ ਵਾਪਸ ਨੱਠ ਜਾਂਦੇ ਸਾਡੇ। ਕੁੜੀਆਂ ਦੇ।
ਸਾਡੀ ਗਲੀ ਸੁਧਾਰ ਦਿਓ ਬਸ, ਇਹੀ ਮਿਹਰਬਾਨੀ ਹੈ ਤੁਹਾਡੀ।
ਗਲੀ। ਕੀ ਨਾਮ ਭੈਣ ਜੀ ਆਪਣਾ?
ਸਕੀਨਾ।
ਕੀ ਕਹਿਣਾ ਚਾਹੁੰਦੇ ਤੁਸੀਂ?
ਜਿਹੜਾ ਇਹਨਾਂ ਨੇ ਆਖਿਆ ਉਹੀ ਗੱਲ ਹੈ ਸਾਰੀ, ਬਸ ਸਮੱਸਿਆ ਤੇ ਇਹੀ ਹੈ ਸਾਰੀ।
ਸਾਡੀ ਗਲੀ ਬਣ ਜਾਵੇ।
ਬੇਟਾ, ਅਸੀਂ ਲੁਧਿਆਣੇ ਜ਼ਿਲ੍ਹੇ ਤੋਂ ਬਹੂ ਵਿਆਹ ਕੇ ਲਿਆਈਏ ਨਾ, ਕਹਿੰਦੇ ਮਹੱਲਾ ਨਹੀਂ ਚੰਗਾ, ਰੁੱਸ ਕੇ ਚਲੀਆਂ ਜਾਂਦੀਆਂ ਮੁੜ ਕੇ
ਸੁਧਾਰ ਕਰੋ ਗਲੀ ਦਾ।
ਮਹੱਲੇ ਕਰਕੇ।
ਮਹੱਲੇ ਕਰਕੇ। ਇਹ ਦੁਨੀਆ ਦੇਖ ਕੇ ਵੀ ਕੀ ਇੱਥੇ ਰੱਖਿਆ ਹੋਇਆ, ਨੋਹਾਂ ਨਹੀਂ ਬਸਦੀਆਂ ਸਾਡੀਆਂ, ਨੱਠ ਜਾਂਦੀਆਂ।
ਇਹ ਵੱਡੀ ਦਿੱਕਤ ਹੈ,
ਹਾਂ, ਸਮਾਨ ਚੱਕ ਕੇ ਚਲੀਆਂ ਜਾਂਦੀਆਂ। ਕੀ ਕਰੀਏ ਅਸੀਂ?
ਕਈ ਨੱਠ।
ਇੰਨਾ ਇੰਨਾ ਪੈਸਾ ਲਾ ਕੇ ਅਸੀਂ ਵਿਆਹ ਕਰਦੇ ਹਾਂ ਤੇ ਅਸੀਂ ਰੁਸਾ ਕੇ ਬਿਠਾਉਣ ਵਾਸਤੇ ਥੋੜੋ ਕਰਦੇ ਹਾਂ ਬੱਚੇ ਸਾਡੀ।
ਪਰਿਵਾਰ ਨਹੀਂ ਬਸ ਰਿਹਾ। ਇੱਕ ਵੱਡੀ ਜਿਹੜੀ ਦੁੱਖ ਦੀ ਗੱਲ ਹੈ ਉਹ ਇਹ ਆ, ਸੀਨੀਅਰ ਸਿਟੀਜ਼ਨ ਨੇ ਸਾਡੇ ਸ਼ਹਿਰ ਦੇ ਤੇ ਉਹਨਾਂ ਦੇ ਦਿਲ ਦਾ ਦਰਦ ਜੋ ਇਹ ਹੈ ਕਿ ਜਦ ਬਹੁਤ ਸਾਰਾ ਪੈਸਾ ਖਰਚ ਕਰਕੇ ਵਿਆਹ ਕਰਦੇ ਆ ਨਿਆਣਿਆਂ ਦਾ, ਮੁੰਡਾ ਵਿਆਹ ਕੇ ਫਿਰ ਨੂੰਹ ਵੀ ਲੈ ਕੇ ਆਉਂਦੇ ਆ, ਨੂੰਹ ਆਉਂਦੀ ਹੈ ਇੱਥੇ ਗਲੀ ਮੁਹੱਲਾ ਦੇਖ ਕੇ ਕਹਿੰਦੀ ਭਾਈ ਸਾਹਿਬ ਮੈਂ ਇੱਥੇ ਤਾਂ ਨਹੀਂ ਰਹਿਣਾ।
ਹਾਂ ਹਾਂ,
ਉਹ ਲੁਧਿਆਣੇ ਤੋਂ ਆਉਂਦੀ ਤੇ ਲੁਧਿਆਣੇ ਚੱਲ ਜਾਂਦੀ ਹੈ, ਪੇਕੇ ਚੱਲ ਜਾਂਦੀ।
ਉੱਥੇ ਮੁੰਡੇ ਲੈ ਕੇ ਚਲੀਆਂ ਜਾਂਦੀਆਂ।
ਅੱਛਾ, ਦੂਜੀ ਗੱਲ ਇਹ ਹੈ ਕਿ ਮੁੰਡੇ ਨੂੰ ਨਾਲ ਲੈ ਕੇ ਚੱਲ ਜਾਂਦੀਆਂ। ਸੋ ਇੱਥੋਂ ਜਿਹੜੀ ਹੈ ਮੈਨ ਪਾਵਰ ਜਿਹੜੀ ਹੈ ਉਹ ਵੀ ਘੱਟ ਹੋ ਰਹੀ ਹੈ। ਸੋ ਇਹ ਇੱਕ ਵੱਡਾ ਦਰਦ ਹੈ। ਸੋ ਸਰਕਾਰ ਨੂੰ ਚਾਹੀਦਾ ਕਿ ਪਹਿਲ ਦੇ ਆਧਾਰ ਤੇ ਜਿਹੜਾ ਆ ਆਕਸ਼ਨ ਕਰਾ ਕੇ ਨਾਲ ਦੇ ਨਾਲ ਜਿਹੜੀ ਇਹ ਗਲੀ ਜਿਹੜੀ ਹੈ ਬਣਾਈ ਜਾਵੇ, ਮਹੱਲੇ ਦਾ ਜੂਨ ਜਿਹੜਾ ਆ ਉਹ ਸੁਧਾਰਿਆ ਜਾਵੇ।
ਬਾਕੀ ਇਹ ਹੈ ਕਿ 40 41 ਸਾਲ ਹੋ ਗਏ ਸਾਡੇ ਮੇਲੇ ਸ਼ੁਰੂਆਤ ਹੋਈ ਨੇ ਸਰਕਾਰਾਂ ਦੇ ਨਾਂ ਦੀ, ਹਲੇ ਤੱਕ ਕੋਈ ਸਹੂਲਤਾਂ ਇੱਥੇ ਨਾ ਕਿਸੇ ਨੇ ਸਰਕਾਰ ਨੇ ਕੀਤੀ, ਨਾ ਇੱਥੇ ਦੇ ਐਮਸੀਆਂ ਨੇ ਕੀਤੀ ਹੈ। ਸਾਨੂੰ ਕੋਈ ਸੁਵਿਧਾ ਨਹੀਂ ਦਿੱਤੀ ਅਜੇ ਤੱਕ। ਆਉਂਦੇ ਜ਼ਰੂਰ ਹੈ, ਪਰ ਸਾਨੂੰ ਵਿਸ਼ਵਾਸ ਦੇ ਕੇ ਚਲੇ ਜਾਂਦੇ।
ਗੱਲ ਕਰਾਂ ਨਾਲ ਦੀ ਗਲੀ ਦਾ ਤਾਂ ਨਾਲ ਦੀ ਗਲੀ ਦਾ ਵੀ ਬਹੁਤ ਬੁਰਾ ਹਾਲ ਹੈ, ਜੋ ਤੁਸੀਂ ਲਗਾਤਾਰ ਕੈਮਰੇ ਦੇ ਵਿੱਚ ਦੇਖ ਵੀ ਰਹੇ ਹੋ। ਸਰ, ਕੀ ਨਾਮ ਜੀ ਆਪਣਾ?
ਡਾਕਟਰ ਪੁਰਸ਼ੋਤਮ ਲਾਲ।
ਪੁਰਸ਼ੋਤਮ ਜੀ, ਇਹ ਜਿਹੜਾ ਹਾਲਾਤ ਬਣੇ ਹੋਏ ਗਲੀ ਦੇ, ਕਿੰਨੇ ਚਿਰ ਹੋ ਗਿਆ ਗਲੀ ਦੇ ਇਸ ਹਾਲਾਤ?
ਇਹ ਘੱਟੋ ਘੱਟ 2 ਮਹੀਨੇ ਹੋ ਚਲੇ ਹੋਣਾ।
2 ਮਹੀਨੇ।
ਹਾਂਜੀ, ਕਈ ਵਾਰੀ MC ਨੂੰ ਬੋਲਿਆ ਗਿਆ, MC ਨੇ ਉਹਨਾਂ ਨੇ ਕੰਪਲੇਂਟ ਵੀ ਉਹਨਾਂ ਦਿੱਤੀ ਆ। ਬੰਦੇ ਆਉਂਦੇ ਆ ਪਰ ਸਹੀ ਤਰ੍ਹਾਂ ਕੰਮ ਕਰਕੇ ਨਹੀਂ ਜਾਂਦੇ, ਬਸ ਇਦਾਂ ਹੀ।
ਖੜੋ ਕੇ ਬਹਿ ਕੇ ਚਲੇ ਜਾਂਦੇ ਆ।
ਮੰਡਲ ਸਾਹਿਬ, ਇਹ ਦੱਸੋ, ਇਹ ਹਾਲਾਤ ਜਿਹੜੀ ਹੈ ਗਲੀ ਦੇ, ਕਦੋਂ ਦੇ ਇਹ ਹਾਲਾਤ ਬਣੇ ਹੋਏ?
2 महीना हो गया इसे।
ਠੀਕ ਹੈ ਜੀ।
हाँ।
ਕੀ ਲੱਗਦਾ ਕਿਉਂ ਇਦਾਂ ਦੇ ਹਾਲਾਤ ਬਣ ਰਹੇ, ਕਿਉਂ ਠੰਡ ਦੇ ਵਿੱਚ ਤੁਹਾਨੂੰ ਇਦਾਂ ਦੀ ਜ਼ਿੰਦਗੀ ਕੱਟਣੀ ਪੈ ਰਹੀ ਹੈ?
ये जिंदगी कटने पड़ता है, सफाई हो नहीं रहा है, किसको किसको कहल जाए हैं। वो फतेहगढ़ रहेगा, उसको फोन करता करता भेज दिया मैं, वो आती देखने के लिए है ही नहीं। लोग कहते कहते थक जाते हैं, गाड़ी किधर आता, कहता है भाई सरिया लेकर नहीं साफ होगा जी, मशीन आएगा, मशीन वाला कहता है सरिया वाला साफ करेगा। किसे के देखते हुए अंदर जाते हैं कैसे पानी पानी हो रहा है, बच्चा बुतरू कैसे बीमार पड़ रहा है, कैसे स्कूल जाएगा, कैसे क्या करेगा बच्चा बुतरू हैं, कोई सुनवाई नहीं हो रहा है।
ਇਹ ਤੁਸੀਂ ਕੀ ਕਹਿਣਾ ਚਾਹੋਗੇ ਗਲੀ ਬਾਰੇ?
ਇਹ ਗਲੀ ਦੇ ਦੇਖੋ ਕਿ ਕੀ ਹਾਲ ਬਣਿਆ। ਇਹ ਇੱਥੇ ਮੈਂ ਘਰ ਬਣਾਇਆ ਸੀ, ਉਹ ਵੀ ਰੁੜ ਗਿਆ ਸੀ ਪਾਣੀ 'ਚ ਹੀ।
ਉਹ 'ਚ
ਇਹ ਗਲੀ ਦਾ ਦੇਖੋ ਕੀ ਹਾਲ ਬਣਿਆ ਹੈਗਾ ਸਾਡੀ।
ਗਲੀਆਂ ਸਾਡੀਆਂ ਬਣਾਓ, ਹੋਰ ਕੋਈ ਸਾਡੀ ਫਰਮਾਇਸ਼ ਕੁਛ ਵੀ ਨਹੀਂ ਹੈ। ਇਹ ਗਲੀਆਂ ਤੁਸੀਂ ਬਣਾ ਕੇ ਦਿਓ, ਹੱਥ ਜੋੜ ਕੇ ਬੇਨਤੀ ਹੈ ਸਾਡੀ। ਹਰੇਕ ਸਾਲ ਅੱਜ 50 ਸਾਲ ਹੋ ਗਏ, 50 ਸਾਲਾਂ 'ਤੇ ਸਾਡੀ ਉਹ ਗਲੀ ਨਹੀਂ ਬਣੀ ਹੈ।
ਜੇਕਰ ਮੈਂ ਗੱਲ ਕਰਾਂ ਤੇ ਨਾਲ ਦੀ ਲੱਗਦੀ ਗਲੀ ਦੇ ਵਿੱਚ ਵੀ ਮੈਂ ਵਾਰਡ ਨੰਬਰ 13 ਦੇ ਵਿੱਚ ਇਸ ਟਾਈਮ ਪਹੁੰਚਿਆ ਹੋਇਆ ਹਾਂ ਤੇ ਇੱਥੇ ਵੀ ਲੋਕ ਜਿਹੜੇ ਆ ਉਹ ਗੰਦਗੀ ਦੇ ਵਿੱਚ ਜ਼ਿੰਦਗੀ ਜੀ ਰਹੇ ਨੇ, ਕਿਉਂਕਿ ਸੀਵਰੇਜ ਜਿਹੜਾ ਆ ਉਹ ਬੈਕ ਮਾਰ ਰਿਹਾ ਤੇ ਉਸ ਦੇ ਨਾਲ ਸਾਰਾ ਜਿਹੜਾ ਆ ਕਚਰਾ ਜਿਹੜਾ ਉਹ ਗਲੀ ਦੇ ਵਿੱਚ ਵਗ ਰਿਹਾ ਤੇ ਗਲੀ ਦੇ ਵਿੱਚ ਜਿਹੜੀ ਮੁਸ਼ਕ ਹੈ ਉਹ ਵੀ ਬਹੁਤ ਜ਼ਿਆਦਾ ਹੈ। ਤੇ ਗੱਲ ਕਰਦੇ ਇੱਥੇ ਵਸਨੀਕ, ਕੀ ਨਾਮ ਭੈਣ ਜੀ ਆਪਣਾ?
मेरा नाम लक्ष्मी कुमारी है।
ਤੇ ਇਹ ਦੱਸੋ ਕਿੰਨੇ ਚਿਰ ਤੋਂ ਤੁਸੀਂ ਇੱਥੇ ਰਹਿ ਰਹੇ ਹੋ?
हम तो यहाँ गंदगी में 2 महीने से ऊपर हो गया, 20 साल से रह रहे हैं यहाँ पे गली में। ये इस बार इतना परेशानी हो गया है ना कि 2 महीने से इतना एक गंद में झेल रहे हैं, ना रोटी खाया जाता है ना और कुछ, इतना परेशानी हो रहा है। एमसी के पास जाते हैं तो कम से कम 10 बार जा चुके हैं, कोई सुनता नहीं है। आता है सफाई करने वाला, वो बहाना लगा के चल जाता है। कभी कहता है सरिया से साफ होगा, कभी कहता है छोटी मशीन लाएंगे, तो कहता है छोटी मशीन खराब है, फिर वो मुड़ के वापस चले जाता है। कभी कहता है सफाई हो गया गली का, ऐसे करके वो कर रहा है। ये ना जीना मुश्किल कर दिया है हम सबको।
रूपा जी, क्या कहना चाहते हैं?
मैं यही कहना चाहती हूँ कि जब वो सफाई करने वाला आता है तो साफ क्यों नहीं करता है? गटर भी नहीं खोलता है, गेड़ा लगा के चले जाता है। हम सब बच्चे बुतरू के लेके बंद करके रखे हैं, सारे नंगे पांव घूमते हैं, निकलने में आफत है।
निकलते नहीं।
8 दिन से रोटी नहीं खा रहे हैं, ये कौन सा पंगा है? हाँ, ये लेटरिन जो निकल रहा है तो ये हल करेंगे कि नहीं? जो भी एमसी हो वो तो हमारा हल करेगा, क्यों नहीं दुख समझ रहा है? दुख तो समझना चाहिए। आप तो ऐसे घूम रहे हो पर हम सबको भी तो दुख हो रहा है।
क्या नाम जी अपना?
इंदू।
इंदू जी, क्या कहना चाहते हैं?
मैं यही कहना चाहती हूँ, ये 2 महीना से हुआ है अथवा कोई साफ करने नहीं आता है। उसके बाद में मशीन वाला आता है तो वो बोलता है कि रड वाला साफ करेगा। रड वाला आता है, मैं सब बोलती हूँ कि खोल के भी तो देखा करो। और रड वाला आता है तो वो बोलता है कि मशीन वाला साफ करेगा। मशीन वाला बोलता है कि छोटी मशीन करेगी। छोटी वाली आती है तो बोलता है बड़ी वाली करेगी। अब मैं सब क्या बताऊँ, ये सब देख ही रहे हो, वीडियो बन ही गया है। यही सब हो रहा है, बच्चे बुतरू खेल नहीं पा रहा है, 2 महीने से हुआ है।
आते हैं MC भी लेकर के साथ में आते हैं ना, उसको लेकर के चले। परसों आया साफ करने के लिए तो उसने बोला कि छोटी मशीन से होगा, फिर उसने फिर बोला कि सरिया से होगा। उसने इतना बोल करके फिर आ करके MC साथ में ही था, और लेकर के बोला 3 नंबर गली का पर्ची आया है, 16 नंबर का पर्ची आया है, वहाँ चले गया लेकर के। यहाँ से हम लोग विनती करते रहे कि थोड़ा सरिया भी डाल करके कर दो कि हम लोग को चलने का रास्ता भी मिले पानी से।
मैं कहती हूँ यही कि सारे गटर खोल के पूरा करके सफाई करो, अपने पानी दौड़ते रहेगा, फिर माल जमा नहीं होगा। बस इतने हम बात करते हैं। गंदगी में बाल बच्चा बोलता है, मैं खुद बीमार हूँ, 2 महीना हो गया।
बीमारियां जो हैं वो तो फैलने का डर जो है बना ही रहता है। अगर मैं बात करूं, क्या नाम मैम आपका, क्या नाम है?
श्याम रानी।
हाँ जी, क्या कहना चाहेंगे आप?
हम ये कहना चाहे कि गंदा ही बहता है और हौदी उठवाए के माल निकलवाए के पानी निकलवाए दो, गंदगी हट जाए। आज 15-20 वर्ष से तबीयत खराब है, ये गंदगी से रोटी नहीं खाया जाता है। ये लाने से बुला के एक सफाई करा दो।
ਕਮਿਸ਼ਨਰ ਮੈਮ ਕਾਰਪੋਰੇਸ਼ਨ ਜੇ ਮੇਰੀ ਆਵਾਜ਼ ਨੂੰ ਸੁਣ ਪਾ ਰਹੇ ਨੇ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵਾਰਡ ਨੰਬਰ 13 ਦੇ ਜਿਹੜੇ ਹਾਲਾਤ ਹੈ, ਬਹੁਤ ਹੀ ਦਰਦਨਾਕ ਹਾਲਾਤ ਬਣੇ ਹੋਏ, ਕਿਉਂਕਿ ਜਿਹੜੀ ਹੈ ਸੀਵਰੇਜ ਦੀ ਗੰਦਗੀ ਉਹ ਗਲੀ ਦੇ ਵਿੱਚ ਵਗਦੀ ਹੈ, ਨਾ ਗਲੀ ਦੇ ਵਿੱਚ ਬੱਚੇ ਖੇਲ ਸਕਦੇ ਆ। ਇੱਕ ਤਾਂ ਆਪਾਂ ਆਪਣੇ ਇੰਡੀਆ ਦੇ ਫਿਊਚਰ ਨਾਲ ਵੀ ਬਹੁਤ ਭੱਦਾ ਮਜ਼ਾਕ ਕਰ ਰਹੇ ਹਾਂ, ਕਿਉਂਕਿ ਜਦੋਂ ਬੱਚਾ ਖੇਡੇਗਾ ਨਹੀਂ ਤਾਂ ਉਹਦੀ ਜਿਹੜੀ ਹੈ ਫਿਜ਼ੀਕਲ ਡਿਵੈਲਪਮੈਂਟ ਕਿਵੇਂ ਹੋਵੇਗੀ? ਬੱਚੇ ਨੂੰ ਦੇਖੋ ਚੁੱਕ ਕੇ, ਆ ਦਿਖਾ ਦਿਓ ਜੀ ਸੀਨ, ਆ ਚੁੱਕ ਕੇ ਗਲੀ ਚੋਂ ਨਿਕਾਲਦੇ ਆ। ਸੋ ਸਭ ਤੋਂ ਪਹਿਲਾਂ ਇਹਨਾਂ ਹਾਲਾਤਾਂ ਨੂੰ ਸੁਧਾਰਿਆ ਜਾਵੇ। ਡਾਕਟਰ ਰਵਜੋਤ ਸਿੰਘ ਜੀ, ਉਹ ਸਾਡੇ ਹੁਸ਼ਿਆਰਪੁਰ ਦੇ ਨੇ। ਜੇ ਮਿਨਿਸਟਰ ਸਾਹਿਬ, ਮੰਤਰੀ ਸਾਹਿਬ, ਜੇ ਤੁਸੀਂ ਵੀ ਮੇਰੀ ਆਵਾਜ਼ ਸੁਣ ਰਹੇ ਹੋ, ਇਹਨਾਂ ਲੋਕਾਂ ਦੀ ਆਵਾਜ਼ ਸੁਣ ਰਹੇ ਹੋ, ਤਾਂ ਕਿਰਪਾਲਤਾ ਇਹੀ ਕਰੋ ਕਿ ਮੰਤਰੀ ਸਾਹਿਬ ਇੱਕ ਆਰਡਰ ਜਾਰੀ ਕਰੋ ਤੇ ਇਹਨਾਂ ਨੂੰ ਘੱਟੋ ਘੱਟ ਵਧੀਆ ਜ਼ਿੰਦਗੀ ਤਾਂ ਦੇ ਸਕੀਏ ਆਪਾਂ, ਆਪਣੇ ਸ਼ਹਿਰ ਦਾ ਜੂਨ ਤਾਂ ਸੁਧਾਰ ਸਕੀਏ ਆਪਾਂ। ਜੇ ਅਸੀਂ ਇਹਨਾਂ ਦੀ ਜ਼ਿੰਦਗੀ ਬਿਹਤਰ ਕਰ ਸਕਾਂਗੇ ਤਾਂ ਸਾਨੂੰ ਲੱਗੇਗਾ ਸਾਡਾ ਜੀਣਾ ਮਨੋਰਥ ਆ। ਗਲੀ ਕਦੋਂ ਪੱਕੀ ਕਰਾਉਂਗੇ? ਉਹਨਾਂ ਦੀ ਅਪੀਲ ਹੈ ਕਿ ਗਲੀ ਪੱਕੀ ਕਰਾਉਣ ਸਾਡੇ ਐਮਸੀ ਮੈਮ।
ਉਹਦੀ ਗਲੀ ਦਾ ਮੈਂ ਐਸਟੀਮੇਟ ਲਵਾ ਦਿੱਤਾ ਹੋਇਆ, ਜਿਸ ਦਿਨ ਟੈਂਡਰ ਲੱਗ ਗਿਆ ਉਹ ਤੋਂ ਬਾਅਦ ਉਹ ਕੰਮ ਸ਼ੁਰੂ ਹੋ ਜਾਏਗਾ। ਲੋਕਿੰਗ ਟਾਈਲਸ ਦਾ ਮੈਂ ਲਵਾਤਾ ਐਸਟੀਮੇਟ।
ਸੀਵਰੇਜ ਜਿਹੜਾ ਹੈ ਪੂਰੇ ਵਾਰਡ ਦੇ ਵਿੱਚ ਮੈਂ ਦੇਖਿਆ ਤਿੰਨ ਚਾਰ ਗਲੀਆਂ 'ਚ ਸੀਵਰੇਜ ਵਗਦਾ ਪਿਆ, ਉਹਦੀ ਸੋਲੂਸ਼ਨ ਵਾਸਤੇ ਕੀ ਕੁਝ ਕਦਮ ਪੁੱਟ ਰਹੇ ਹੋ?
ਸੀਵਰੇਜ ਦੀ ਪ੍ਰੋਬਲਮ ਇਹ ਆ ਕਿ ਉੱਥੇ ਅੱਜ ਸਾਫ਼ ਕਰਵਾ ਕੇ ਆਉਂਦੇ ਹਾਂ, ਦੂਸਰੇ ਦਿਨ ਫਿਰ ਉਹ ਬਲੋਕ ਹੋ ਜਾਂਦਾ ਹੈ। ਕੁਛ ਗਾਰ ਦੀ ਵੀ ਹੈ ਪ੍ਰੋਬਲਮ, ਉਹ ਵੀ ਅਸੀਂ ਆਪਣੇ ਕਾਰਪੋਰੇਸ਼ਨ ਨੂੰ ਕੀਤੀ ਹੈ ਵੀ ਜਿੰਨੇ ਵੀ ਸੀਵਰ ਸਾਫ਼ ਕੀਤੇ ਉਹਨਾਂ ਦੀ ਗਾਰ ਕੱਢੀ ਜਾਵੇ ਤਾਂ ਜੋ ਮੁੜ ਕੇ ਪ੍ਰੋਬਲਮ ਘਟੇ।
ਜੀ।
ਪਰ ਉੱਥੇ ਦੀ ਪ੍ਰੋਬਲਮ ਇਹ ਹੈ ਕਿ ਉਹਨਾਂ ਦੇ ਵਿੱਚੋਂ ਕੱਪੜੇ ਬਹੁਤ ਨਿਕਲ ਰਹੇ ਆ ਸੀਵਰ 'ਚੋਂ, ਲੋਕ ਜਾਲੀਆਂ ਨਹੀਂ ਲਗਾਉਂਦੇ, ਕੂੜਾ ਇੰਨਾ ਨਿਕਲਦਾ, ਬੋਟਲਸ ਨਿਕਲਦੀਆਂ, ਬੋਲਸ ਨਿਕਲਦੀਆਂ, ਜੋ ਕਿ ਕਾਰਨ ਮੇਨ ਇਹੀ ਹੈ ਸੀਵਰ ਬਲੋਕ ਹੋਣ ਦਾ।
ਡੇਲੀ 15 ਦਿਨ ਤੋਂ ਡੇਲੀ ਕਦੀ ਰੋਡਾਂ ਵਾਲੇ ਜਾ ਰਹੇ, ਕਦੀ ਛੋਟੀ ਗੱਡੀ ਜਾ ਰਹੀ ਹੈ। ਇਹ ਹੈ। ਅੱਜ ਵੀ ਮੈਂ ਕਿਹਾ ਵੱਡੀ ਗੱਡੀ ਆਏਗੀ, ਦੇਖਦੇ ਹਾਂ ਹੁਣ ਕੀ ਕਰਦੇ ਆ।